ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ without wasting any time. Channel ਤੇ ਪਹਿਲੀ ਵਾਰ ਆ ਤਾਂ ਮੇਕ ਸ਼ੋਰ ਪਲੀਜ਼ ਤੁਸੀਂ ਚੈਨਲ ਸਬਸਕ੍ਰਾਈਬ ਕਰਤਾ ਹੋਵੇ, ਕਿਉਂਕਿ ਮੋਟੀਵੇਸ਼ਨ ਮਿਲਦੀ। ਆਪਣੇ ਅਠਾਰਾਂ ਹਜ਼ਾਰ ਸਬਸਕ੍ਰਾਈਬਰਸ ਕੰਪਲੀਟ ਹੋ ਚੁੱਕੇ ਆ ਤੇ ਆਪਣੀ ਕੋਸ਼ਿਸ਼ ਆ ਵੀ ਇਸ ਸਾਲ ਦੇ ਐਂਡ ਤੱਕ ਆਪਾਂ ਸੌ ਕੇ ਟੱਚ ਕਰਨਾ ਆ। ਸੋ ਮੈਨੂੰ ਤੁਹਾਡੀ ਸਪੋਰਟ ਚਾਹੀਦੀ ਆ ਤੇ ਪਲੀਜ਼ ਸਬਸਕ੍ਰਾਈਬ ਕਰ ਦਿਓ, ਮੋਟੀਵੇਸ਼ਨ ਮਿਲਦੀ ਵਧੀਆ ਕੰਟੈਂਟ ਬਣਾਉਣ ਲਈ। ਤੇ ਚਲੋ ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ without wasting any time. So ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਦੀ ਵੀਡੀਓ ਨੂੰ। ਤੇ ਅੱਜ ਆਪਾਂ ਬੈਠੇ ਹਾਂ ਆਪਣੇ ਕਾਲਜ। ਇਸ ਵੇਲੇ ਸ਼ਾਮ ਦੇ ਵੱਜ ਚੁੱਕੇ ਆ ਆਲਮੋਸਟ ਪੌਣੇ ਸੱਤ ਤੇ ਆਪਣਾ ਹੈਗਾ ਪੇਪਰ ਕੱਲ੍ਹ ਨੂੰ ਸ਼ਾਮ ਨੂੰ। ਸੋ ਇਸ ਵੇਲੇ ਥੋੜ੍ਹਾ ਫਰੀ ਸੀ, ਪਿਛਲੇ ਕੁਝ ਦਿਨਾਂ ਤੋਂ ਬਿਜ਼ੀ ਸੀ। ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਤੇ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਬਾਤਾਂ ਸ਼ੇਅਰ ਕਰ ਲਈਏ। ਸੋ ਅੱਜ ਦੀ ਵੀਡੀਓ 'ਚ ਆਪਾਂ ਸ਼ੇਅਰ ਕਰਾਂਗੇ, ਮੇਨ ਗੱਲ ਇਹ ਵੀ ਇੱਕ ਸਾਲ ਹੋ ਗਿਆ ਮੈਨੂੰ ਆਲਮੋਸਟ ਕੈਨੇਡਾ ਆਏ ਨੂੰ। ਬਸ ਜਦ ਤੱਕ ਤੁਹਾਡੇ ਤੱਕ ਵੀਡੀਓ ਪਹੁੰਚਣੀ ਆ, ਉਦ ਤੱਕ ਇੱਕ ਸਾਲ ਆਲਮੋਸਟ ਹੋ ਹੀ ਜਾਣਾ ਮੈਨੂੰ। ਸੋ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗਾ, ਕੀ ਕੀ ਮੈਂ ਇੱਥੇ ਗਲਤੀਆਂ ਕੀਤੀਆਂ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕੀ ਕੀ ਸਿੱਖਿਆ, ਕੀ ਤੁਸੀਂ ਮਿਸਟੇਕਸ ਨਾ ਕਰਿਓ ਤੇ ਸਾਰੀਆਂ ਉਹਦੇ ਬਾਰੇ ਗੱਲਾਂ ਬਾਤਾਂ ਆਪਾਂ ਕਰਾਂਗੇ। ਸੋ ਵੀਡੀਓ ਐਂਡ ਤੱਕ ਵੇਖਿਓ, ਬਣੇ ਰਹੋ ਐਂਡ ਤੱਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਸੋ ਜੇ ਆਪਾਂ ਗੱਲ ਕਰੀਏ ਵੀ ਮੈਂ ਜਦੋਂ ਸਟਾਰਟਿੰਗ ਦੇ ਵਿੱਚ ਆਇਆ ਸੀ ਤੇ ਮੈਂ ਥੋੜ੍ਹਾ ਜਿਹਾ ਕਨਫਿਊਜ਼ ਸੀ, ਡਰਿਆ ਹੋਇਆ ਸੀ, ਕਿਉਂਕਿ ਇੱਕ ਨਵੇਂ ਮੁਲਕ 'ਚ ਆਉਂਦੇ ਹੋ ਤੁਸੀਂ ਤੇ ਡਿਫੀਕਲਟ ਹੁੰਦਾ ਹੈ ਨਾ। ਹਾਲਾਂਕਿ ਮੈਨੂੰ ਸਪੋਰਟ ਕਰਨ ਲਈ ਮੇਰੇ ਚਾਚਾ ਜੀ ਹੁਣੀ ਇੱਥੇ ਸੀਗੇ, ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤੀ ਸਟਾਰਟਿੰਗ ਦੇ ਵਿੱਚ ਤੇ ਮੈਂ ਅੱਜ ਵੀ ਮਤਲਬ ਬਹੁਤ ਗ੍ਰੇਟਫੁਲ ਹਾਂ ਉਹਨਾਂ ਨੇ ਜੋ ਮੇਰੇ ਲਈ ਕੀਤਾ ਹੈ ਨਾ। ਤੇ ਕਿਉਂਕਿ ਕਾਫੀ ਇੰਟਰਨੈਸ਼ਨਲ ਸਟੂਡੈਂਟਸ ਆ ਜਿਨ੍ਹਾਂ ਦਾ ਇੱਥੇ ਕੋਈ ਨਹੀਂ ਹੁੰਦਾ ਤੇ ਸਲਿਊਟ ਆ ਉਹਨਾਂ ਨੂੰ ਜਿਹੜੇ ਇੱਥੇ ਆ ਕੇ ਸਟਾਰਟਿੰਗ ਦੇ ਬਿਲਕੁਲ ਕੋਈ ਵੀ ਨਹੀਂ ਜਾਣਦਾ ਹੁੰਦਾ। ਹੁਣ ਵੀ ਮੈਂ ਕਿੰਨਾਂ ਨੂੰ ਮਿਲਦਾ ਤੇ ਉਹ ਵੀ ਸਰਵਾਈਵ ਕਰਦੇ ਆ ਹੈ ਨਾ। I know it's very difficult. So starting ਤਾਂ ਮੇਰੀ ਇੰਨੀ ਵਧੀਆ ਨਹੀਂ ਸੀ ਹੋਈ ਕੈਨੇਡਾ 'ਚ, ਮਤਲਬ ਕਾਫੀ ਇਹੋ ਜਿਹੀਆਂ ਚੀਜ਼ਾਂ ਹੋਈਆਂ ਸੀ। ਸਟਾਰਟਿੰਗ 'ਤੇ ਕੰਮ ਮਿਲਿਆ ਬਟ ਉੱਥੋਂ ਪੈਸੇ ਨਹੀਂ ਸੀ ਮਿਲੇ, ਫਿਰ ਉਹਨਾਂ ਨਾਲ ਮੇਰੀ ਹੋਈ ਸੀ ਬਹਿਸ, ਫਿਰ ਉਹਨੇ ਪੈਸੇ ਵੀ ਦੇ ਤੇ, ਹੱਥ 'ਤੇ ਕੱਟ ਮਰਾ ਲਿਆ ਸੀ ਤੀਜੇ ਚੌਥੇ ਦਿਨ ਹੀ, ਹਜੇ ਤਿੰਨ ਚਾਰ ਦਿਨ ਹੀ ਹੋਏ ਸੀ। ਬਟ ਪਹਿਲੇ ਮੇਰੇ ਨੂੰ ਲੱਗਦਾ ਵੀ ਪਹਿਲੇ ਛੇ ਸੱਤ ਮਹੀਨੇ ਤਾਂ ਮੈਂ ਕੁਛ ਜ਼ਿਆਦਾ ਹੀ ਹੈ ਨਾ ਟਫ ਦੇਖੇ, ਕਿਉਂਕਿ ਕੰਮ ਮਿਲਦਾ ਸੀ, ਨਹੀਂ ਸੀ ਮਿਲਦਾ, ਫਿਰ ਮਿਲ ਜਾਂਦਾ ਸੀ, ਫਿਰ ਛੁੱਟ ਜਾਂਦਾ ਸੀ। ਫਿਰ ਕਾਲਜ, ਮਤਲਬ ਮੈਂ ਹੰਬਰ ਕਾਲਜ 'ਚ ਹਾਂ, ਹੰਬਰ ਕਾਲਜ ਥੋੜ੍ਹਾ ਮਤਲਬ ਪੜ੍ਹਨ ਲਿਖਣ ਵਾਲਾ ਕਾਲਜ, ਇੱਥੇ ਪੜ੍ਹਨਾ ਪੈਂਦਾ, ਈਜ਼ੀ ਕਾਲਜ ਨਹੀਂ ਹੈਗਾ, ਥੋੜ੍ਹਾ ਸਕੈਜੂਲ ਵੀ ਇਹਦਾ ਇੱਦਾਂ ਦਾ ਹੀ ਹੁੰਦਾ ਆ। ਸੋ ਕੰਮ ਜੇ ਮਿਲਦਾ ਵੀ ਸੀ ਤਾਂ ਅਵੇਲੇਬਿਲਟੀ ਨਹੀਂ ਸੀ ਮੈਚ ਹੁੰਦੀ, ਸੋ ਡਿਫੀਕਲਟ ਹੁੰਦਾ ਸੀ ਹੈ ਨਾ। ਬਟ ਇੱਕ ਟਾਈਮ 'ਤੇ ਤਾਂ ਮੈਨੂੰ ਐਂ ਲੱਗਾ ਸੀ ਸ਼ਾਇਦ ਯਾਰ ਕੰਮ ਦੀ ਸੈਟਿੰਗ ਹੀ ਨਹੀਂ ਆਉਣੀ ਕਦੀ, ਬੰਦਾ ਸੋਚਦਾ ਹੀ ਆ ਨਾ, ਗਿਵ ਅਪ ਕਰ ਦਿੰਦੇ ਆ। ਫਿਰ ਮੈਂ ਗੁਰਦੁਆਰਾ ਗੁਰਦੁਆਰੇ ਜਾਣਾ ਸ਼ੁਰੂ ਕਰਤਾ ਤੇ ਮੈਂ ਪਰਮਾਤਮਾ ਨੂੰ ਕਹਿਣਾ ਵੀ ਪਰਮਾਤਮਾ ਤੂੰ ਹੀ ਆ ਹੈਗਾ, ਵੀ ਬੰਦਾ ਫੈਡਅਪ ਹੋ ਜਾਂਦਾ ਹੈ ਨਾ। ਮੈਂ ਵੀ ਫੈਡਅਪ ਹੋ ਗਿਆ ਸੀ ਯਾਰ ਵੀ ਚਾਰ ਪੰਜ ਜੋਬਸ ਕੀਤੀਆਂ, ਸੈਟਿੰਗ ਨਹੀਂ ਆਉਂਦੀ, ਜਾਂ ਉਹਨਾਂ ਪੈਸਿਆਂ ਦੀ ਮੇਰੀ ਹੋ ਜਾਂਦੀ ਸੀ ਕਿ ਪੈਸੇ ਨਹੀਂ ਸੀ ਦਿੰਦਾ ਅਗਲਾ ਬੰਦਾ ਹੈ ਨਾ, ਕਿਉਂਕਿ ਮੈਂ ਆਪਣੇ ਇੰਡੀਅਨਸ ਦੇ ਲਈ ਕੰਮ ਕੀਤਾ ਸੀ ਤਾਂ ਇਹ ਚੀਜ਼ਾਂ ਹੁੰਦੀਆਂ ਆਈ ਨੋ। ਤੇ ਮੈਂ ਕਿਹਾ ਵੀ ਵਾਹਿਗੁਰੂ ਜੀ ਤੁਸੀਂ ਇਹ ਸੈਟਿੰਗ ਕਿਤੇ ਕਰਾਉਣੀ ਹੈ ਮੇਰੀ ਕੰਮ ਦੀ, ਵੀ ਨਹੀਂ ਆਉਂਦੀ ਪਈ। ਉਦੋਂ ਦੋ ਕੁ ਮਹੀਨੇ ਮੈਨੂੰ ਨਹੀਂ ਸੀ ਕੰਮ ਮਿਲਿਆ, ਦੋ ਤਿੰਨ ਮਹੀਨੇ ਬਹੁਤ ਪਰੇਸ਼ਾਨ ਸੀ ਮੈਂ। ਸਮਰਸ ਦੇ ਵਿੱਚ ਊਬਰ ਕਰਦਾ ਰਿਹਾ ਸੀ, ਮੈਨੂੰ ਪਤਾ ਵੀ ਰਾਤਾਂ ਨੂੰ ਵੀ ਊਬਰ ਕਰਨੀ ਸਾਈਕਲ 'ਤੇ ਵੀਹ ਵੀਹ ਕਿਲੋਮੀਟਰ ਤੁਰ ਕੇ ਵੀ ਕਰਨੀ ਤਾਂ ਬੜਾ ਔਖਾ ਹੁੰਦਾ ਸੀ।
ਪਰਮਾਤਮਾ ਨੇ ਇਹੋ ਜਿਹੀ ਬਾਂਹ ਫੜੀ, ਚਲੋ ਆਪਣੀ ਜੋਬ ਵੀ ਮਿਲ ਗਈ, ਹੁਣ ਕੰਮ ਠੀਕ ਹੀ ਚੱਲ ਰਿਹਾ ਵਧੀਆ, ਪਰਮਾਤਮਾ ਦੀ ਕਿਰਪਾ, ਬਸ ਉਹਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ ਹੈ ਨਾ। ਸੋ ਜੋ ਮੇਨ ਗੱਲ ਇਹ ਚੀਜ਼ ਸਿੱਖੀ ਵੀ ਇੱਥੇ ਕਨੇਡਾ ਦੇ ਵਿੱਚ, ਬਾਹਰਲੇ ਮੁਲਕ ਦੇ ਵਿੱਚ, ਦੇਖੋ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਪਰ ਇੱਥੇ ਦੁਨੀਆ ਬਹੁਤ ਮਤਲਬੀ ਆ। ਸੋ ਦੋਸਤੋ, ਜਿਹੜੇ ਤੁਸੀਂ ਨਵੇਂ ਸਟੂਡੈਂਟ ਹੋ ਜਿਨ੍ਹਾਂ ਨੇ ਆਉਣਾ ਹੈ, ਤੁਹਾਨੂੰ ਮੈਂ ਇੱਕ ਗੱਲ ਕਹਿੰਦਾ ਵੀ ਥੋੜ੍ਹਾ ਆਪਣੇ ਕੰਮ ਨਾਲ ਕੰਮ ਰੱਖਣਾ, ਮਤਲਬ ਕਿ ਰੱਖ ਕੇ ਚੱਲਿਓ, ਸੋਰੀ, ਆਪਣੇ ਕੰਮ ਨਾਲ ਕੰਮ ਰੱਖ ਕੇ ਚੱਲਣਾ ਤੁਸੀਂ ਇੱਥੇ ਆ ਕੇ ਸਿੱਖ ਲਿਓ, ਕਿਉਂਕਿ ਜੇ ਜ਼ਿਆਦਾ ਤੁਸੀਂ ਇੱਥੇ ਲੋਕਾਂ ਦੇ ਵਿੱਚ ਵੜੋਗੇ ਜਾਂ ਜ਼ਿਆਦਾ ਹੈਲਪਫੁਲ ਬਣਨ ਦੀ ਕੋਸ਼ਿਸ਼ ਕਰੋਗੇ ਹੈ ਨਾ ਜ਼ਰੂਰਤ ਤੋਂ ਵੱਧ, ਅਤੇ ਉਹ 'ਚ ਘਾਟਾ at the end of the day ਤੁਹਾਨੂੰ ਹੋ ਸਕਦਾ ਅਤੇ ਹੁੰਦਾ ਵੀ ਆ, ਜਦੋਂ ਜ਼ਰੂਰਤ ਤੋਂ ਵੱਧ ਆਪਾਂ ਕਿਸੇ ਦੀ ਹੈਲਪ ਕਰਨ ਜਾਈਏ ਨਾ ਆਪਣੇ ਜ਼ੋਨ ਤੋਂ ਜਾ ਕੇ, ਕਿਉਂਕਿ ਇੱਥੇ ਲੋਕ ਇਹੋ ਜਿਹੇ ਹੈ ਨਹੀਂ। ਹੋ ਸਕਦਾ ਮੈਂ ਗਲਤ ਹੋਵਾਂ, ਕਿਉਂਕਿ ਇਹ ਮੇਰੇ ਕੋਲ ਮੇਰੀ ਲਾਈਫ ਦੇ ਐਕਸਪੀਰੀਅੰਸ ਆ, ਹਰ ਇੱਕ ਦੇ ਡਿਫਰੈਂਟ ਹੁੰਦੇ ਆ। ਕਿਸੇ ਲਈ ਹੋ ਸਕਦਾ ਡਿਫਰੈਂਟ ਐਕਸਪੀਰੀਅੰਸ ਰਹੇ ਹੋਣ, ਕਿਸੇ ਲਈ ਡਿਫਰੈਂਟ, ਹਰ ਇੱਕ ਦੇ ਲਈ ਡਿਫਰੈਂਟ ਐਕਸਪੀਰੀਅੰਸ ਹੁੰਦੇ। ਜੋ ਮੇਰੇ ਰਹਿ ਚੁੱਕੇ ਮੈਂ ਉਹ ਦੱਸ ਰਿਹਾ ਵੀ ਹੈਲਪ ਕਰੋ, ਹੈਲਪ ਕਰਨੀ ਮਾੜੀ ਨਹੀਂ, ਅੱਜ ਤੁਸੀਂ ਕਰੋ, ਕੱਲ੍ਹ ਕੋਈ ਤੁਹਾਡੀ ਕਰੂਗਾ, ਬਟ ਜ਼ਰੂਰਤ ਤੋਂ ਵੱਧ ਕਿਸੇ ਦੀ ਮਤਲਬ ਹੈਲਪ ਕਰਨੀ ਹੈ ਨਾ, ਅਤੇ ਉਹ ਕਈ ਵਾਰ ਤੁਹਾਡੇ 'ਤੇ ਪੁੱਠੀ ਬੈਕਫਾਇਰ ਚੀਜ਼ ਕਰ ਜਾਂਦੀ ਹੈ। ਸੋ ਜਿੰਨਾ ਕੁ ਲੋਕ ਚੱਲਦੇ ਇੱਥੇ ਉਸ ਹਿਸਾਬ ਨਾਲ। ਸਭ ਤੋਂ ਮੇਨ ਗੱਲ, ਕਦੀ ਵੀ ਇੱਥੇ ਆਪਣਾ ਕਿਸੇ ਨੂੰ ਭੇਤ ਨਾ ਦਿਓ, ਠੀਕ ਹੈ, ਕਿਸੇ ਨੂੰ ਵੀ ਆਪਣਾ ਭੇਤ ਨਾ ਦਿਓ ਹੈਗਾ, ਸਿਰਫ ਉਹੀ ਤੁਹਾਡੇ ਯਾਰ ਦੋਸਤ। ਇੱਕ ਗੱਲ ਹੋਰ, ਤੁਹਾਡੇ ਸੱਚੇ ਯਾਰ ਦੋਸਤ ਉਹੀ ਰਹਿੰਦੇ ਜਿਹੜੇ ਸ਼ੁਰੂ ਤੋਂ ਤੁਹਾਡੇ ਨਾਲ ਆ। ਇੱਥੇ ਆ ਕੇ ਤੁਹਾਨੂੰ ਇੱਕ ਅੱਧਾ ਹੀ ਯਾਰ ਦੋਸਤ ਮਿਲੂਗਾ ਜਿਹੜਾ ਤੁਹਾਡਾ ਮਤਲਬ ਐਂਡ ਤੱਕ ਤੁਹਾਡੀ ਲਾਈਫ 'ਤੇ ਜਾਊਗਾ, ਇੱਕ ਅੱਧਾ ਹੀ, ਠੀਕ ਹੈ। ਭਾਵੇਂ ਪੂਰੇ ਕਾਲਜ 'ਚੋਂ ਦੇਖ ਲਿਓ, ਤੁਹਾਡੇ ਨਾਲ ਕਲਾਸ 'ਚ ਕਿੰਨੇ ਮਿਲੂਗੇ, ਕੰਮ 'ਤੇ ਮਿਲੂਗੇ। ਜਦੋਂ ਤੁਹਾਨੂੰ ਮਦਦ ਚਾਹੀਦੀ ਹੋਊਗੀ ਨਾ, ਲੋੜ ਪਊਗੀ, ਕਿਸੇ ਨੇ ਨਹੀਂ ਖੜ੍ਹਨਾ। ਉਹ ਤੁਹਾਡਾ ਜਾਂ ਤਾਂ ਉਹੀ ਦੋਸਤ ਹੋਊਗਾ ਜਿਹੜਾ ਤੁਹਾਡਾ ਪਿੱਛੋਂ ਹੋਊਗਾ ਹੈ ਨਾ, ਮਤਲਬ ਸ਼ੁਰੂ ਤੋਂ ਤੁਹਾਡੇ ਨਾਲ ਪੜ੍ਹਿਆ, ਅਤੇ ਜਾਂ ਇੱਥੇ ਕੋਈ ਇੱਕ ਅੱਧਾ ਹੀ ਹੋਊਗਾ, ਬਹੁਤ ਰੇਅਰ ਹੁੰਦਾ। ਸੋ ਲੋਕਾਂ 'ਤੇ ਜ਼ਿਆਦਾ ਟਾਈਮ ਇਨਵੈਸਟ ਨਾ ਇੱਥੇ ਕਰਿਓ। ਅਤੇ ਮੇਨ ਇੱਕ ਗਲਤੀ ਨਹੀਂ ਕਰਨੀ ਹੈਗੀ ਵੀ ਆਪਣੀ ਫਿਟਨੈਸ 'ਤੇ ਮਤਲਬ ਧਿਆਨ ਨਹੀਂ ਦੇਣਾ ਹੈ ਨਾ। ਮਤਲਬ ਹਜੇ ਤੱਕ ਮੈਂ ਸਟਿਲ ਮਿਸਟੇਕ ਇਹ ਕਰਦਾ ਹਾਂ ਐਂਡ ਮੈਨੂੰ ਪਤਾ ਉਹਦੇ ਕੋਂਸੀਕੁਐਂਸਿਸ ਹੈਗੇ ਆ, ਮੈਂ ਐਕਸੈਪਟ ਕਰਦਾ ਕਿ ਆਪਾਂ ਥੋੜ੍ਹਾ ਹੈਲਥ ਨੂੰ ਲੈ ਕੇ ਇੰਨੇ ਕੋਂਸ਼ੀਅਸ ਨਹੀਂ ਹੁੰਦੇ, ਫਿਰ ਆਪਾਂ ਨੂੰ ਹੌਲੀ ਹੌਲੀ ਬਾਅਦ 'ਚ ਪਤਾ ਲੱਗਦਾ ਵੀ ਅਸੀਂ ਕੀ ਮਿਸਟੇਕਸ ਕਰਦੇ ਆਏ ਹਾਂ। ਸੋ ਇਹ ਆ ਵੀ ਜਦੋਂ ਤੁਸੀਂ ਇੱਥੇ ਆਉਂਦੇ ਹੋ, ਸਟਾਰਟਿੰਗ ਦੇ ਵਿੱਚ ਤੁਸੀਂ ਇੰਨੇ ਬਿਜ਼ੀ ਨਹੀਂ ਹੁੰਦੇ, ਬਟ ਹੌਲੀ ਹੌਲੀ ਤੁਹਾਡੀ ਲਾਈਫ ਬਿਜ਼ੀ ਹੋਣੀ ਸ਼ੁਰੂ ਹੋ ਜਾਣੀ ਹੈ, ਤਾਂ ਕੰਮ ਵੀ ਹੋਣਾ, ਪੜ੍ਹਾਈ ਵੀ ਹੋਣੀ, ਤਾਂ ਉਹਦੇ ਵਿੱਚ ਇਹ ਨਹੀਂ ਕਦੇ ਵੀ ਕਰਨਾ ਵੀ ਯਾਰ ਮੈਂ ਮਤਲਬ ਆਪਣੀ ਹੈਲਥ ਨੂੰ ਕੋਈ ਨਹੀਂ ਬਾਅਦ 'ਚ ਦੇਖ ਲਾਂਗੇ, ਜੋ ਹੈਗਾ ਸੋ ਖਾ ਲਵਾਂ। ਮਤਲਬ ਕਦੀ ਕਦਾਰ ਤਾਂ ਠੀਕ ਆ, ਬਟ ਡੇਲੀ ਕਰੋਗੇ ਸੋ ਤੁਹਾਨੂੰ ਡਿਫੀਕਲਟੀਜ਼ ਆਊਗੀਆਂ, ਠੀਕ ਆ। ਸੋ ਇਹ ਚੀਜ਼ ਨਾ ਕਰਿਓ, ਆਪਣੀ ਹੈਲਥ ਨੂੰ ਪ੍ਰਾਇਓਰਟੀ ਦਿਓ ਹੈਗਾ, ਭਾਵੇਂ ਕਿਸੇ ਹੋਰ ਚੀਜ਼ ਨੂੰ ਦੇਣੀ ਜਾਂ ਨਹੀਂ ਦੇਣੀ, ਕਿਉਂਕਿ ਜੇ ਤੁਹਾਡੀ ਤੁਸੀਂ ਬੋਡੀ ਤੁਹਾਡੀ ਫਿੱਟ ਆ, ਤੁਸੀਂ ਸਭ ਕੁਛ ਕਰ ਸਕਦੇ ਹੋ। ਜੇ ਤੁਸੀਂ ਫਿਜ਼ੀਕਲੀ ਫਿੱਟ ਨਹੀਂ ਹੈਗੇ, ਮੈਂਟਲੀ ਫਿੱਟ ਫਿੱਟ ਨਹੀਂ ਹੈਗੇ, ਤਾਂ ਫਿਰ ਕਿਸੇ ਕੰਮ ਦਾ ਨਹੀਂ ਕੁਛ ਵੀ ਹੋਰ। ਹਾਂ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੈਂਟਲ ਹੈਲਥ ਦੀ। ਸੋਰੀ, ਮੈਂਟਲ ਹੈਲਥ ਉੱਪਰ ਤਾਂ ਕੋਈ ਵੀ ਗੱਲ ਕਰਕੇ ਰਾਜੀ ਨਹੀਂ ਹੈਗਾ ਜੇ ਆਪਾਂ ਦੇਖਿਆ ਜਾਵੇ ਹੈ ਨਾ, because ਮੈਨੂੰ ਪਤਾ ਵੀ ਇੱਥੇ ਵੀ ਕੋਈ ਨਹੀਂ ਬੋਲਦਾ ਨਾ, ਖਾਸ ਕਰਕੇ ਆਪਾਂ ਜਿਹੜੇ ਬੈਕਗਰਾਊਂਡ ਤੋਂ ਆਉਂਦੇ ਹਾਂ ਉੱਥੇ ਤਾਂ ਕੋਈ ਵੀ ਨਹੀਂ ਗੱਲ ਕਰਦਾ, ਸਾਰੇ ਕਹਿੰਦੇ ਆ ਵੀ ਠੀਕ ਆ ਕੋਈ ਨਹੀਂ ਹੈ ਨਾ। ਬਟ ਇੱਥੇ ਆ ਕੇ ਅਕਸਰ ਹੀ ਡਿਪਰੈਸ਼ਨ ਵਗੈਰਾ ਇੱਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਆ ਹੈ ਨਾ। ਹਰ ਇੱਕ ਬੱਚੇ ਦੇ ਦਿਮਾਗ 'ਚ ਆਉਂਦਾ ਵੀ ਯਾਰ ਮੈਂ ਕੀ ਕਰ ਰਿਹਾ ਹਾਂ, ਕਿਉਂਕਿ ਉਹਦੇ ਲਈ ਚੀਜ਼ਾਂ ਨਹੀਂ ਵਰਕਆਊਟ ਕਰ ਰਹੀਆਂ ਹੁੰਦੀਆਂ, ਪਰੇਸ਼ਾਨ ਹੋ ਜਾਂਦਾ ਸੋਚ ਸੋਚ ਕੇ, ਮਾਪਿਆਂ ਨੂੰ ਵੀ ਨਹੀਂ ਦੱਸਦਾ ਕਿ ਮਾਪੇ ਪਿੱਛੇ ਪਰੇਸ਼ਾਨ ਹੋਣਗੇ। ਇੱਥੇ ਵੀ ਯਾਰ ਦੋਸਤ ਖਾਸ ਹੁੰਦੇ ਨਹੀਂ।
ਉਹਦਾ ਇੱਕੋ ਹੀ ਸੋਲਿਊਸ਼ਨ ਹੈ ਵੀ ਯਾਰ ਘਰੇ ਨਾ ਵਿਹਲੇ ਬੈਠੋ। ਮੈਂ ਸ਼ੁਰੂ ਤੋਂ ਕਹਿੰਦਾ ਆਇਆ ਵੀ ਜਿਹਨੂੰ ਐਂ ਲੱਗਦਾ ਨਾ ਵੀ ਯਾਰ ਮੈਨੂੰ ਡਿਪਰੈਸ਼ਨ ਹੋ ਰਿਹਾ ਜਾਂ ਮੈਂ ਘਰੇ ਰਹਾਂਗਾ ਡਿਪਰੈਸ਼ਨ ਹੋ ਜਾਣਾ ਮੈਨੂੰ, ਹੈ ਨਾ, ਡਿਪਰੈਸ ਆ, ਘਰੇ ਨਾ ਮਿੱਤਰੋ ਬੈਠੋ। ਮੈਂ ਖੁਦ ਐਕਸਪੀਰੀਅੰਸ ਕੀਤੀ ਚੀਜ਼, ਘਰੋਂ ਬਾਹਰ ਨਿਕਲੋ। ਪਹਿਲੀ ਤਾਂ ਗੱਲ ਘਰੋਂ ਬਾਹਰ ਨਿਕਲੋਗੇ ਫੇਰ ਹੀ ਕੁਛ ਬਣਨਾ ਜ਼ਿੰਦਗੀ 'ਚ। ਅਤੇ ਘਰੇ ਰਹਿ ਕੇ ਜਿੰਨੀ ਦੇਰ ਘਰੇ ਬੈਠੇ ਰਹੋਗੇ, ਫਿਰ ਤੁਸੀਂ ਆਪਣੇ ਆਪ ਨੂੰ ਆਪ ਸ਼ਿਕਾਰ ਬਣਨ ਦੇ ਮਤਲਬ ਨਾ ਮੌਕਾ ਦੇ ਰਹੇ ਹੋ ਵੀ ਆਹ ਡਿਪਰੈਸ਼ਨ ਮੇਰਾ ਸ਼ਿਕਾਰ ਕਰ ਲਾ। ਵਿਹਲੇ ਹੋ, ਘਰੇ ਕੋਈ ਕੰਮ ਨਹੀਂ, ਕੋਈ ਨਹੀਂ ਹੈਗਾ ਗੱਲਬਾਤ ਕਰਨ ਲਈ, ਬਾਹਰ ਚੱਲ ਜਾਓ, ਕਿਤੇ ਵੀ ਚੱਲ ਜਾਓ, ਕੋਈ ਈਵੈਂਟ ਹੈ ਉੱਥੇ ਚੱਲ ਜਾਓ, ਕੋਈ ਨੇੜੇ ਗੁਰਦੁਆਰਾ ਸਾਹਿਬ ਆ ਉੱਥੇ ਚੱਲ ਜਾਓ, ਲਾਇਬ੍ਰੇਰੀ ਚੱਲ ਜਾਓ, ਕਾਲਜ ਚੱਲ ਜਾਓ। ਆਈਡਲੀ ਨਾ ਬੈਠੋ, ਹੈ ਨਾ। ਇੱਦਾਂ ਬੈਠੋਗੇ ਦਿਮਾਗ 'ਚ ਪੁੱਠੇ ਸਿੱਧੇ ਥੋਟ ਆਉਣਗੇ, ਤੁਹਾਡਾ ਕੰਮ ਖਰਾਬ ਹੋਊਗਾ। So mental fitness, mental health ਇੱਥੋਂ ਖਰਾਬ ਹੁੰਦੀ ਆ। ਜੇ ਕੋਈ ਤੁਹਾਡੀ ਲਾਈਫ 'ਚ ਬੰਦਾ ਹੈਗਾ, ਉਹਨਾਂ ਨਾਲ ਸ਼ੇਅਰ ਕਰੋ, ਗੱਲਾਂ ਕਰੋ, ਕਿਉਂਕਿ ਆਪਾਂ ਨੂੰ ਕੋਈ ਲਾਈਫ 'ਚ ਬੰਦਾ ਚਾਹੀਦਾ ਹੁੰਦਾ ਜਿੰਨਾ ਆਪਾਂ ਗੱਲਾਂ ਕਰ ਸਕੀਏ। ਐਂਡ ਇੱਥੇ ਆ ਕੇ ਮੈਂ ਅਕਸਰ ਦੇਖਿਆ ਬਹੁਤ ਜਾਣੇ ਡਿਪਰੈਸ਼ਨ 'ਚ ਚੱਲ ਜਾਂਦੇ ਤਾਂ ਉਹੀ ਰੀਜ਼ਨ ਹੁੰਦਾ। ਫਿਰ ਉਹ ਮਿਸਟੇਕ ਕੀ ਕਰਦੇ, ਆਪਣੇ ਮਾਂ ਪਿਓ ਨਾਲ ਗੱਲ ਕਰਨੀ ਘੱਟ ਕਰ ਦਿੰਦੇ, ਆਪਣੀ ਫੈਮਿਲੀ ਨਾਲ, ਹੈ ਨਾ। ਸੋ ਇਹ ਮਿਸਟੇਕ ਨਹੀਂ ਕਰਨੀ। ਮੈਂ ਇੱਥੇ ਆ ਕੇ ਖੁਦ ਵੀ ਐਕਸਪੀਰੀਅੰਸ ਕੀਤਾ, ਬੱਚੇ ਕਰ ਦਿੰਦੇ ਆ ਘੱਟ, ਅਤੇ ਭਾਵੇਂ ਦਿਨ 'ਚ ਦਸ ਮਿੰਟ ਹੀ ਕਰੋ, ਮਾਪਿਆਂ ਨਾਲ ਡੇਲੀ ਗੱਲ ਕਰਨੀ, ਕਿਉਂਕਿ ਤੁਹਾਡੇ ਪੇਰੈਂਟਸ ਆ ਯਾਰ, ਉਹਨਾਂ ਨੂੰ ਵੀ ਟੈਨਸ਼ਨ ਹੁੰਦੀ ਹੈ ਵੀ ਸਾਡਾ ਬੱਚਾ ਬਾਹਰ ਆ, ਹੈ ਨਾ। ਹੁਣ ਜਿੱਦਣ ਦਾ ਮੈਂ ਆ, ਇੱਕ ਸਾਲ ਹੋ ਗਿਆ, ਮੈਨੂੰ ਨਹੀਂ ਲੱਗਦਾ ਵੀ ਇੱਕ ਦਿਨ ਵੀ ਸ਼ਾਇਦ ਹੋਊਗਾ ਇਹੋ ਜਿਹਾ ਜਿੱਦਣ ਮੇਰੀ ਘਰੇ ਗੱਲ ਨਹੀਂ ਹੋਈ। ਘੱਟ ਤੋਂ ਘੱਟ ਵੀ ਹੋਈ ਆ ਨਾ, ਤਾਂ ਮੈਂ ਫੋਨ 'ਤੇ ਉਹਨਾਂ ਨੂੰ ਇਹ ਕਿਹਾ ਵੀ ਹਾਂਜੀ ਚਲੋ ਠੀਕ ਆ, ਮਤਲਬ ਦੋ ਕੁ ਮਿੰਟ ਦੀ ਵੀ ਤਾਂ ਮਿਨੀਮਮ ਟੂ ਮਿਨੀਮਮ ਮੇਰੀ ਗੱਲ ਹੋਈ ਆ। ਮੈਨੂੰ ਯਾਦ ਆ ਵੀ ਜਦ ਮੈਂ ਕੰਮ 'ਤੇ ਬਿਜ਼ੀ ਹੁੰਦਾ ਜਾਂ ਮੇਰੇ ਤੋਂ ਬਿਲਕੁਲ ਟਾਈਮ ਨਹੀਂ ਲੱਗਦਾ, ਪਰ ਇੱਦਾਂ ਕਦੀ ਨਹੀਂ ਹੋਇਆ ਕਿ ਬਿਲਕੁਲ ਗੱਲ ਹੀ ਨਹੀਂ ਹੋਈ। ਸੋ ਮੈਂ ਇਹ ਕਹਿੰਦਾ ਵੀ ਉਹ ਵੀ ਯਾਰ ਤੁਹਾਡੇ ਮਾਂ ਪਿਓ ਆ, ਕੋਈ ਸੌਖਾ ਨਹੀਂ ਹੁੰਦਾ। ਜਦ ਤੁਸੀਂ ਪੇਰੈਂਟਸ ਬਣੋਗੇ ਨਾ, ਤੁਹਾਨੂੰ ਪਤਾ ਲੱਗੂ ਸੌਖਾ ਨਹੀਂ ਹੁੰਦਾ ਆਪਣੇ ਬੱਚੇ ਨੂੰ ਆਪਣੇ ਤੋਂ ਦੂਰ ਕਰਨਾ। ਸੋ ਉਹਨਾਂ ਨੂੰ ਵੀ ਹੁੰਦਾ ਵੀ ਬੱਚੇ ਦਾ ਹਾਲ ਚਾਲ ਪੁੱਛੀਏ, ਹੈ ਨਾ। ਸੋ ਉਹਨਾਂ ਨੂੰ ਜ਼ਰੂਰ ਗੱਲ ਕਰਨੀ ਆ ਤੁਸੀਂ। ਐਂਡ ਬਾਕੀ ਮੇਨ ਚੀਜ਼ ਆਪਣੇ ਆਪ ਨੂੰ ਲੈ ਕੇ ਨਾ ਇੰਨਾ ਵੀ ਜ਼ਿਆਦਾ ਉਹ ਜ਼ੋਨ 'ਚ ਨਹੀਂ ਚੱਲ ਜਾਣਾ ਕਿ ਮੇਰਾ ਤਾਂ ਕੁਛ ਬਣ ਹੀ ਨਹੀਂ ਰਿਹਾ, ਮੈਂ ਤਾਂ ਕੁਛ ਕਰ ਹੀ ਨਹੀਂ ਰਿਹਾ ਲਾਈਫ 'ਚ। ਕਿਉਂਕਿ ਮੋਸਟਲੀ ਨਾ ਮੈਂ ਦੇਖਿਆ ਵੀ ਇੱਥੇ ਉੱਨੀ ਵੀਹ ਸਾਲ 'ਚ ਆਪਾਂ ਆ ਜਾਂਦੇ ਹਾਂ, ਠੀਕ ਹੈ, ਜਿਹੜੇ ਟਵੈਲਥ ਤੋਂ ਬਾਅਦ ਹੁੰਦੇ ਆ ਖਾਸ ਕਰਕੇ। ਐਂਡ ਖੁਦ ਮੈਂ ਇਹ ਚੀਜ਼ ਨਾਲ ਇੰਨਾ ਕਰਦਾ ਰਹਿਣਾ ਸਟਰਗਲ ਵੀ, ਮਤਲਬ ਸੋਚਦਾ ਰਹਿੰਦਾ ਸੀ ਯਾਰ ਸ਼ਾਇਦ ਮੇਰਾ ਕੁਛ ਬਣ ਹੀ ਨਹੀਂ ਰਿਹਾ, ਕਿਉਂਕਿ ਸਟੂਡੈਂਟ ਟਾਈਮ 'ਤੇ ਹੁੰਦੇ ਹਾਂ, ਜਿੰਨਾ ਕਮਾਉਂਦੇ ਉਨਾ ਫੀਸਾਂ 'ਚ ਪਾ ਦਈਦਾ ਆ। ਤਾਂ ਆਪਾਂ ਨੂੰ ਲੱਗਦਾ ਯਾਰ ਕੰਮ ਕਰ ਵੀ ਰਹੇ ਹਾਂ, ਕੁਛ ਬਚ ਵੀ ਨਹੀਂ ਰਿਹਾ ਸਾਡੇ ਕੋਲ, ਅਸੀਂ ਕਰ ਕੀ ਰਹੇ ਹਾਂ, ਕੀ ਸਾਡਾ ਫਿਊਚਰ ਬਣੂਗਾ, ਇਹੋ ਜਿਹੇ ਸਵਾਲ ਆਉਂਦੇ ਆ। But it's too early. ਇਹ ਸੋਚ ਸੋਚ ਕੇ ਦਿਮਾਗ ਨਹੀਂ ਆਪਣਾ ਖਰਾਬ ਕਰ ਲੈਣਾ। ਥੋਟ ਆਇਆ, ਉਹਨੂੰ ਸਮਝੋ, ਠੀਕ ਆ, it's okay, ਕੰਮ ਕਰੋ ਤੁਸੀਂ ਉਸ ਚੀਜ਼ 'ਤੇ। ਜੇ ਕੋਈ ਨਵੀਂ ਸਕਿੱਲ ਸਿੱਖਣੀ ਹੈ ਸਿੱਖੋ, ਆਪਣੇ ਫਿਊਚਰ ਲੈ ਕੇ ਥੋੜ੍ਹਾ ਜਿਹਾ ਕੰਸਰਨਡ ਹੋ। ਇੰਨਾ ਜ਼ਿਆਦਾ ਕੰਸਰਨ ਨਹੀਂ ਹੋਣਾ ਕਿ ਤੁਹਾਡਾ ਦਿਮਾਗ ਹੀ ਚੀਜ਼ ਖਰਾਬ ਕਰ ਦੇਵੇ, ਹੈ ਨਾ। ਹਰ ਵੇਲੇ ਤੁਸੀਂ ਉਹਦੀ ਟੈਨਸ਼ਨ 'ਚ ਹੀ ਖੋਏ ਰਹੋ, ਠੀਕ ਹੈ। ਇਸ ਕੰਟਰੀ ਦੇ ਵਿੱਚ ਬਰਬਾਦ ਹੋਣਾ ਬਹੁਤ ਈਜ਼ੀ ਆ। ਇੱਥੇ ਹਰ ਇੱਕ ਚੀਜ਼ ਦਾ ਐਕਸੈਸ ਈਜ਼ੀ ਆ, ਹਰ ਇੱਕ ਚੀਜ਼ ਦਾ, ਹੈ ਨਾ। ਸੋ ਇਸ ਚੀਜ਼ ਤੋਂ ਥੋੜ੍ਹਾ ਜਿਹਾ ਬਚ ਕੇ, ਠੀਕ ਆ, ਥੋਟ ਆਇਆ, it's okay. ਕੁਛ ਨਾ ਵੀ ਹੋਊਗਾ ਨਾ, ਤੁਸੀਂ ਭੁੱਖੇ ਨਹੀਂ ਮਰੋਗੇ, ਠੀਕ ਆ। ਪਰਮਾਤਮਾ ਤੁਹਾਨੂੰ ਇੱਥੇ ਤੱਕ ਲੈ ਆਇਆ ਨਾ, ਅੱਗੇ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ ਕਰ ਹੀ ਲਓਗੇ।
ਬਾਕੀ ਜੇ ਤੁਸੀਂ ਮਿਹਨਤ ਕਰੋਗੇ, ਤੁਸੀਂ ਜੋ ਚਾਹੁੰਦੇ ਹੋ ਤੁਹਾਨੂੰ ਮਿਲ ਜੂਗਾ। ਉਹ ਪਰਮਾਤਮਾ ਸਭ ਨੂੰ ਦਿੰਦਾ ਜਿਹੜਾ ਬੰਦਾ ਸੱਚੇ ਮਨੋਂ ਮਿਹਨਤ ਕਰਦਾ, ਹੈ ਨਾ। ਅਤੇ ਇਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ, ਮਾੜੀ ਸੰਗਤ, ਯਾਰੀ ਦੋਸਤੀ, ਠੀਕ ਹੈ, ਇਹਨਾਂ ਚੀਜ਼ਾਂ ਤੋਂ ਬਚਣਾ। ਹੁਣ ਦੇਖੋ, ਇੱਥੇ ਆਪਾਂ ਕਹਿੰਦੇ ਹਾਂ ਵੀ ਯਾਰ ਪੰਜਾਬ 'ਚ ਨਸ਼ੇ ਬਹੁਤ ਆ, ਹੈ ਨਾ। ਕਈ ਮਾਂ ਪਿਓ ਇਹ ਚੀਜ਼ ਤੋਂ ਡਰਦੇ ਭੇਜ ਦਿੰਦੇ ਜੇ ਕਿ ਇੱਥੇ ਸੰਗਤ ਨਹੀਂ ਚੰਗੀ ਸਾਡੇ ਬੱਚੇ ਦੀ, ਹੈ ਨਾ, ਨਸ਼ਿਆਂ 'ਚ ਨਾ ਪੈ ਜਾਵੇ, ਸਾਨੂੰ ਡਰ ਆ। ਦੇਖੋ, ਇੱਥੇ ਵੀ ਨਸ਼ਾ ਬਹੁਤ ਆ, ਸ਼ਰੇਆਮ ਵਿਕਦਾ ਇੱਥੇ ਤਾਂ। ਤੁਸੀਂ ਕੀ ਕਰ ਲਓਗੇ, ਹੈ ਨਾ? ਇੱਥੇ ਤਾਂ ਕੁਛ ਵੀ ਨਹੀਂ ਕਰ ਸਕਦੇ। ਇੱਥੇ ਤਾਂ ਕਿੰਨੇ ਇਹੋ ਜਿਹੇ ਟਾਈਪ ਦੇ ਮਤਲਬ ਹੈਗੇ ਆ ਨਸ਼ੇ ਜਿਹੜੇ ਉਹਨਾਂ ਨੇ ਲੀਗਲਾਈਜ਼ਡ ਕਰਤੇ ਆ, ਉਹਨਾਂ 'ਤੇ ਕੋਈ ਰੋਕ ਟੋਕ ਨਹੀਂ। ਸੋ ਇੱਥੇ ਬਰਬਾਦ ਹੋਣਾ ਬਹੁਤ ਆਸਾਨ ਆ। ਸੋ ਮੇਰੀ ਰਿਕੁਐਸਟ ਆ, ਇਹੋ ਜਿਹਾ ਤੁਹਾਡੇ ਦਿਮਾਗ 'ਚ ਕਦੀ ਵੀ ਕੋਈ ਥੋਟ ਆਵੇ, ਬਸ ਇੱਕ ਫੋਟੋ ਆਪਣੇ ਮਾਂ ਪਿਓ ਦੀ ਕੋਲ ਰੱਖੋ ਵੀ ਆਹ ਮੇਰੇ ਮਾਂ ਪਿਓ ਆ, ਇਹਨਾਂ ਨੇ ਮੈਨੂੰ ਭੇਜਿਆ ਆ, ਠੀਕ ਆ, ਅਤੇ ਇਹ ਮੈਨੂੰ ਦੇਖ ਕੇ ਜਿਉਂਦੇ ਆ। ਬਸ ਇੰਨੀ ਗੱਲ ਯਾਦ ਰੱਖ ਲਿਆ ਕਰੋ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕਦੀ ਵੀ ਉਹ ਕੰਮ ਵੱਲ ਜਾਓਗੇ। ਸੋ ਇਹਨਾਂ ਚੀਜ਼ਾਂ ਤੋਂ ਜਿੰਨਾ ਦੂਰ ਰਹਿ ਸਕਦੇ ਉਨਾ ਹੀ ਵਧੀਆ ਆ। ਮਾੜੀ ਸੰਗਤ ਤੋਂ ਦੂਰ ਹੀ ਰਹੋ, ਭਾਵੇਂ ਇਕੱਲੇ ਰਹਿ ਲਓ, ਪਰ ਮਾੜੀ ਸੰਗਤ 'ਚ ਨਾ ਰਹੋ, ਠੀਕ ਆ। ਲਾਸਟ 'ਤੇ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਨਾ ਆਪਾਂ ਨੂੰ ਟਾਈਮ ਹੋ ਜਾਂਦਾ ਥੋੜ੍ਹਾ ਜਿਹਾ, ਥੋੜ੍ਹੇ ਮਹੀਨੇ ਹੋ ਜਾਂਦੇ ਇੱਥੇ ਰਹਿੰਦੇ ਆ, ਆਪਣੇ ਦਿਮਾਗ 'ਚ ਆਉਂਦੀ ਗੱਲ ਜਦੋਂ ਆਪਾਂ ਨੂੰ ਕੰਮ ਵੀ ਮਿਲ ਜੇ, ਫਿਰ ਗੱਡੀ ਬਿਨਾਂ ਇੱਥੇ ਗੁਜ਼ਾਰਾ ਨਹੀਂ, ਹੈ ਨਾ। ਸਭ ਦੇ ਮਨ 'ਚ ਹੁੰਦੀ ਆ ਅਤੇ ਮੇਰੇ ਮਨ 'ਚ ਵੀ ਆਉਂਦੀ, ਮੈਨੂੰ ਵੀ ਸਾਲ ਹੋ ਗਿਆ ਮੈਂ ਗੱਡੀ ਨਹੀਂ ਲਈ। ਪਰ ਗੱਲ ਇਹ ਆ ਵੀ ਗੱਡੀ ਲੈਣਾ ਕਦੋਂ ਸਹੀ ਹੈ ਸਮਾਂ, ਹੈ ਨਾ। ਮੈਂ ਇਹ ਚੀਜ਼ ਦੇਖੀ ਇੱਥੇ ਇੱਥੇ ਗੱਡੀ ਉਦੋਂ ਤੁਸੀਂ ਲਓ ਜਦ ਕੰਮ ਤੁਹਾਡੇ ਕੋਲ ਪੱਕਾ ਆ ਅਤੇ ਗੱਡੀ ਦਾ ਖਰਚਾ ਵੀ ਸਾਰਾ ਕੱਢ ਕੇ ਤਾਂ ਤੁਸੀਂ ਚਾਰ ਪੈਸੇ ਸੇਵ ਕਰ ਸਕਦੇ ਹੋ, ਜਾਂ ਐਟਲੀਸਟ ਤੁਹਾਡੇ ਕੋਲ ਦੋ ਕੰਮ ਨੇ। ਕਦੀ ਵੀ ਗੱਡੀ ਨਾ ਲਓ ਜੇਕਰ ਤੁਹਾਡੇ ਕੋਲ ਕੰਮ ਇੱਕ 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 ਹੀ ਕੰਮ ਆ ਤੁਹਾਡੇ ਕੋਲ ਅਤੇ ਉਹ ਵੀ ਪੱਕਾ ਨਹੀਂ ਹੈਗਾ। ਜਦ ਕੰਮ ਤੁਹਾਡਾ ਪੱਕਾ ਹੋਵੇ ਤਾਂ ਤੁਸੀਂ ਇੰਨੇ ਕੁ ਪੈਸੇ ਬਣਾਉਂਦੇ ਹੋਵੋ ਮਹੀਨੇ ਦੇ ਕਿ ਤੁਸੀਂ ਪੈਸੇ ਮਤਲਬ ਗੱਡੀ ਦਾ ਖਰਚਾ ਕੱਢ ਕੇ, ਆਪਣਾ ਖਰਚਾ ਕੱਢ ਕੇ ਵੀ ਚਾਰ ਪੈਸੇ ਆਪਣੀ ਜੇਬ 'ਚ ਪਾ ਰਹੇ ਹੋ, ਸੇਵ ਕਰ ਰਹੇ ਹੋ, ਠੀਕ ਆ। ਜਾਂ ਤੁਹਾਡੇ ਕੋਲ ਦੋ ਕੰਮ ਆ, ਠੀਕ ਆ, ਫਿਰ ਗੱਲ ਵੱਖਰੀ, ਫਿਰ ਗੱਡੀ ਲਓ। ਉਸ ਤੋਂ ਪਹਿਲਾਂ ਗੱਡੀ ਦਾ ਸੋਚਣਾ I think ਬੇਵਕੂਫੀ ਆ, ਠੀਕ ਆ। ਸੋ ਇਹੀ ਕੁਝ ਗੱਲਾਂ ਬਾਤਾਂ ਸੀ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ ਅਤੇ ਮੁੱਕਦੀ ਗੱਲ ਇਹੀ ਆ ਮਿੱਤਰੋ, ਮੈਂ ਹੁਣ ਤੱਕ ਇਹੀ ਸਿੱਖਿਆ ਇੱਥੇ ਵੀ ਟਾਈਮ ਲੱਗਦਾ ਪਰ ਇੱਥੇ ਵੀ ਸਭ ਕੁਛ ਬਣ ਜਾਂਦਾ ਹੈ ਨਾ। ਮੈਂ ਵੀ ਜਦੋਂ ਦੋ ਤਿੰਨ ਮਹੀਨੇ ਹੋਏ ਸੀ, ਮੈਂ ਫਰਸਟਰੇਟ ਹੁੰਦਾ ਸੀ, ਕੰਮ ਨਹੀਂ ਸੀ ਮਿਲਦਾ, ਵਿਹਲੇ ਬੈਠੀ ਰਹੀਦਾ ਸੀ, ਹੈ ਨਾ, ਅਤੇ ਬੰਦਾ ਅੱਕ ਜਾਂਦਾ। ਪਰ ਹੌਲੀ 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 ਜਿੱਦਾਂ ਜਿੱਦਾਂ ਟਾਈਮ ਬੀਤਦਾ ਜਾਂਦਾ, ਹਜੇ ਦੇਖੋ ਹਜੇ ਵੀ ਮੈਨੂੰ ਇੱਕ ਸਾਲ ਹੋਇਆ, ਬਹੁਤ ਜ਼ਿਆਦਾ ਟਾਈਮ ਨਹੀਂ ਹੋਇਆ, ਬਟ ਮੈਨੂੰ ਪਤਾ ਵੀ ਹਾਂ ਮੈਂ ਮਿਹਨਤ ਕਰਾਂਗਾ ਅਤੇ ਉਹਦੇ ਆਊਟਕਮਸ ਦਿਖਦੇ ਆ। ਟਾਈਮ ਲੱਗਦਾ, ਹਰ ਇੱਕ ਚੀਜ਼ ਦਾ ਆਊਟਕਮਸ ਦਿਖਦੇ ਆ। ਬਾਕੀ ਜੋ ਤੁਹਾਡਾ ਗੋਲ ਆ ਉਸ ਚੀਜ਼ ਨੂੰ ਲੈ ਕੇ ਜੇ ਤੁਸੀਂ ਕਲੀਅਰ ਰਹੋ, ਮਿਹਨਤ ਕਰੋ, ਟਾਈਮ ਦੀ ਸ਼ੋਰਟੇਜ ਨਹੀਂ ਹੁੰਦੀ। ਕਈ ਕਹਿੰਦੇ ਆ ਵੀ ਇੱਥੇ ਆ ਕੇ ਟਾਈਮ ਨਹੀਂ ਲੱਗਦਾ, ਆਈ ਨੋ ਨਹੀਂ ਲੱਗਦਾ, ਬਟ ਜੇ ਕੋਈ ਤੁਹਾਡੀ ਹੋਬ ਹੋਬੀ ਆ, ਕੋਈ ਪੈਸ਼ਨ ਆ, ਉਸ ਚੀਜ਼ ਨੂੰ ਫੋਲੋ ਕਰਨਾ ਆ, ਤੁਹਾਨੂੰ ਟਾਈਮ ਕੱਢਣਾ ਪੈਣਾ ਉਹਦੇ ਲਈ। ਮੇਰੀ ਮੇਰਾ ਪੈਸ਼ਨ, ਮੇਰੀ ਹੋਬੀ, ਮੇਰਾ ਯੂਟਿਊਬ ਆ ਸਭ ਕੁਛ, ਹੈ ਨਾ। ਮੈਂ ਕੱਢ ਰਿਹਾ, ਮੈਨੂੰ ਪਤਾ ਮੇਰਾ ਅਗਲੇ ਦਿਨ ਪੇਪਰ ਆ, ਮੈਂ ਹੁਣ ਪੰਦਰਾਂ ਵੀਹ ਮਿੰਟ ਇਹਦੇ ਲਈ ਕੱਢੇ ਸੀ, ਹਾਂ ਠੀਕ ਆ, ਮੈਂ ਜਿਹੜੀ ਬ੍ਰੇਕ ਲੈਣੀ ਆ ਮੈਂ ਆਪਣੀ ਵੀਡੀਓ ਬਣਾਵਾਂਗਾ, ਬਾਅਦ 'ਚੋਂ ਫਿਰ ਆਪਣਾ ਲੱਗ ਜਾਵਾਂਗਾ ਕੰਮ 'ਤੇ, ਠੀਕ ਆ। ਸੋ ਮੈਂ ਹੁਣ ਬਣਾ ਲਈ ਵੀਡੀਓ। ਸੋ ਇੱਦਾਂ ਤੁਸੀਂ ਆਪਣੀ ਜੇ ਕੋਈ ਤੁਹਾਡੀ ਹੋਬੀ ਆ, ਕੋਈ ਸਕਿੱਲ ਆ, ਉੱਤੇ ਕੰਮ ਕਰ ਰਹੇ ਹੋ, ਸਾਈਡ ਬਾਏ ਸਾਈਡ ਕਰਦੇ ਜਾਓ ਅਤੇ ਸਭ ਕੁਛ ਅਚੀਵ ਹੋ ਜਾਂਦਾ ਇੱਕ ਦਿਨ, ਕੋਈ ਐਡਾ ਚੱਕਰ ਨਹੀਂ ਜੇ ਸੱਚੇ ਦਿਲੋਂ ਤੁਸੀਂ ਮਿਹਨਤ ਕਰੋ। ਬਾਕੀ ਇਹੀ ਗੱਲਾਂ ਸੀ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ।
ਸ਼ੇਅਰ ਕਰ ਦਿਓ ਵੀਡੀਓ ਨੂੰ ਜੇ ਵਧੀਆ ਲੱਗੀ ਆ, ਤੇ ਸਬਸਕ੍ਰਾਈਬ ਕਰ ਦਿਓ, ਬੜੀ ਮੋਟੀਵੇਸ਼ਨ ਮਿਲਦੀ ਆ ਵੀ ਹਾਂ ਵਧੀਆ ਕੰਟੈਂਟ ਬਣਾ ਰਹੇ ਆ ਤੇ ਤੁਸੀਂ ਇੰਜੋਏ ਕਰਦੇ ਹੋ, ਤੇ ਅੱਗੇ ਵੀ ਇਹੋ ਜਿਹਾ ਵਧੀਆ ਕੰਟੈਂਟ ਤੁਹਾਡੇ ਨਾਲ ਮੈਂ ਲੈ ਕੇ ਆਉਂਦਾ ਰਵਾਂਗਾ। ਤੇ ਜਲਦੀ ਮਿਲਦੇ ਹਾਂ ਅਗਲੀ ਵੀਡੀਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੁੜਨ ਦੇ ਲਈ।